ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ ਸਤਾਰਵੀਂ ਰਵਿਦਾਸ ਭਗਤ। ਭਗਤ ਭਗਤ ਜਗ ਵਾਜਿਆ, ਚਹੁੰ ਚੱਕਾਂ ਦੇ ਵਿੱਚ ਚਮਰੇਟਾ। ਭਾਈ ਗੁਰਦਾਸ ਜੀ ਕਹਿੰਦੇ ਨੇ, ਰਵਿਦਾਸ ਚਮਾਰ ਜਗਤ ਵਿੱਚ ਸਾਰੇ ਦਿਸ਼ਾ ਵਿਖੇ ਭਗਤ ਪ੍ਰਗਟ ਹੋਇਆ। ਪਾਣਹਾ ਗੰਢੈ ਰਾਹ ਵਿੱਚ, ਕੁਲਾਂ ਧਰਮ ਢੋਏ ਢੋਰ ਸਮੇਟਾ। ਭਾਈ ਜੀ ਕਹਿੰਦੇ ਰਸਤੇ ਵਿਖੇ ਜੁੱਤੀਆਂ ਗੰਢੇ ਅਰ ਕੁਲਾਂ ਧਰਮ ਅਨੁਸਾਰ ਪਸ਼ੂ ਢੋ ਕੇ ਸਮੇਟਿਆ ਕਰੇ। ਜਿਉ ਕਰ ਮੈਲੇ ਚੀਥੜੈ, ਹੀਰਾ ਲਾਲ ਅਮੋਲ ਪਲੇਟਾ। ਭਾਈ ਜੀ ਕਹਿੰਦੇ ਉੱਪਰੋਂ ਇਹ ਹਾਲ ਸੀ, ਪਰ ਅੰਦਰੋਂ ਇਉਂ ਸੀ ਜਿਕਰ ਮੈਲੇ ਚੀਥੜਿਆਂ ਭਾਵ ਲੀਰਾਂ ਵਿਖੇ ਅਮੋਲਕ ਲਾਲ ਲਪੇਟਿਆ ਹੋਇਆ ਹੁੰਦਾ ਹੈ। ਚੌ ਵਰਨਾ ਉਪਦੇਸ਼ ਦਾ ਗਿਆਨ ਧਿਆਨ ਕਰ ਭਗਤ ਸਹੇਟਾ। ਭਾਈ ਜੀ ਕਹਿੰਦੇ ਚਾਰ ਵਰਨ ਖੱਤਰੀ, ਬ੍ਰਾਹਮਣ ਆਦਿਕਾਂ ਨੂੰ ਉਪਦੇਸ਼ ਦੇਣ ਲੱਗਾ ਅਰ ਗਿਆਨ ਧਿਆਨ ਕਰਾਉਣ ਲੱਗਾ ਭਗਤੀ ਦੇ ਨਾਲ ਨਾਲ। ਨਾਵਣ ਆਇਆ ਸੰਗ ਮਿਲ ਬਨਾਰਸ ਕਰ ਗੰਗਾ ਥੇਟਾ। ਇੱਕ ਵਾਰ ਸੰਗ ਮਿਲ ਕੇ ਕਾਂਸ਼ੀ ਨੂੰ ਗੰਗਾਪੁਰ ਪੂਰਬੀ ਨਹਾਉਣ ਚੱਲਿਆ, ਕਿਉਂ ਜੋ ਗ੍ਰਹਿਣ ਦਾ ਵੱਡਾ ਮੇਲਾ ਲੱਗਣਾ ਸੀ। ਕੱਢ ਕਸੀਰਾ ਸੌਂਪਿਆ ਰਵਿਦਾਸੈ ਗੰਗਾ ਦੀ ਭੇਟਾ। ਭਾਈ ਜੀ ਕਹਿੰਦੇ ਰਵਿਦਾਸ ਨੇ ਇੱਕ ਧੇਲਾ ਕੱਢ ਕੇ ਇੱਕ ਸੰਗੀ ਨੂੰ ਗੰਗਾ ਦੀ ਭੇਟਾ ਲਈ ਦਿੱਤਾ। ਲੱਗਾ ਪੁਰਬ ਅਭੀਚ ਦਾ, ਡਿੱਠਾ ਚਲਿਤ ਅਚਰਜ ਅਮੇਟਾ। ਉੱਥੇ ਅਭਿਜਿਤ ਨਛੱਤਰ ਦੀ ਪੂਰਬੀ ਲੱਗੀ ਸੀ। ਲੋਕਾਂ ਨੇ ਅਮਿਤ ਚਰਿੱਤਰ ਡਿੱਠਾ, ਭਾਵ ਜਿਸ ਦੀ ਕੋਈ ਮਿੱਤ ਨਾ ਪਾ ਸਕੇ। ਲਿਆ ਕਸੀਰਾ ਹੱਥ ਕੱਢ, ਸੂਤ ਇੱਕ ਜਿਉ ਤਾਣਾ ਪੇਟਾ। ਭਾਈ ਜੀ ਕਹਿੰਦੇ ਗੰਗਾ ਜੀ ਨੇ ਹੱਥ ਕੱਢ ਕੇ ਰਵਿਦਾਸ ਜੀ ਦਾ ਧੇਲਾ ਅੰਗੀਕਾਰ ਕੀਤਾ। ਜਿਸ ਤਰ੍ਹਾਂ ਸੂਤ ਇੱਕ ਹੈ ਤੇ ਤਾਣਾ ਪੇਟਾ ਦੋ ਨਾਮ ਹਨ। ਭਗਤ ਜਨਾ ਹਰ ਮਾਂ ਪਿਓ ਬੇਟਾ। ਭਾਈ ਜੀ ਕਹਿੰਦੇ ਨੇ ਭਗਤ ਜਨਾਂ ਦਾ ਹਰੀ ਹੀ ਮਾਂ ਪਿਓ ਅਤੇ ਪੁੱਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ ਸਤਾਰਵੀਂ ਰਵਿਦਾਸ ਭਗਤ। ਭਗਤ ਭਗਤ ਜਗ ਵਾਜਿਆ, ਚਹੁੰ ਚੱਕਾਂ ਦੇ ਵਿੱਚ ਚਮਰੇਟਾ। ਭਾਈ ਗੁਰਦਾਸ ਜੀ ਕਹਿੰਦੇ ਨੇ, ਰਵਿਦਾਸ ਚਮਾਰ ਜਗਤ ਵਿੱਚ ਸਾਰੇ ਦਿਸ਼ਾ ਵਿਖੇ ਭਗਤ ਪ੍ਰਗਟ ਹੋਇਆ। ਪਾਣਹਾ ਗੰਢੈ ਰਾਹ ਵਿੱਚ, ਕੁਲਾਂ ਧਰਮ ਢੋਏ ਢੋਰ ਸਮੇਟਾ। ਭਾਈ ਜੀ ਕਹਿੰਦੇ ਰਸਤੇ ਵਿਖੇ ਜੁੱਤੀਆਂ ਗੰਢੇ ਅਰ ਕੁਲਾਂ ਧਰਮ ਅਨੁਸਾਰ ਪਸ਼ੂ ਢੋ ਕੇ ਸਮੇਟਿਆ ਕਰੇ। ਜਿਉ ਕਰ ਮੈਲੇ ਚੀਥੜੈ, ਹੀਰਾ ਲਾਲ ਅਮੋਲ ਪਲੇਟਾ। ਭਾਈ ਜੀ ਕਹਿੰਦੇ ਉੱਪਰੋਂ ਇਹ ਹਾਲ ਸੀ, ਪਰ ਅੰਦਰੋਂ ਇਉਂ ਸੀ ਜਿਕਰ ਮੈਲੇ ਚੀਥੜਿਆਂ ਭਾਵ ਲੀਰਾਂ ਵਿਖੇ ਅਮੋਲਕ ਲਾਲ ਲਪੇਟਿਆ ਹੋਇਆ ਹੁੰਦਾ ਹੈ। ਚੌ ਵਰਨਾ ਉਪਦੇਸ਼ ਦਾ ਗਿਆਨ ਧਿਆਨ ਕਰ ਭਗਤ ਸਹੇਟਾ। ਭਾਈ ਜੀ ਕਹਿੰਦੇ ਚਾਰ ਵਰਨ ਖੱਤਰੀ, ਬ੍ਰਾਹਮਣ ਆਦਿਕਾਂ ਨੂੰ ਉਪਦੇਸ਼ ਦੇਣ ਲੱਗਾ ਅਰ ਗਿਆਨ ਧਿਆਨ ਕਰਾਉਣ ਲੱਗਾ ਭਗਤੀ ਦੇ ਨਾਲ ਨਾਲ। ਨਾਵਣ ਆਇਆ ਸੰਗ ਮਿਲ ਬਨਾਰਸ ਕਰ ਗੰਗਾ ਥੇਟਾ। ਇੱਕ ਵਾਰ ਸੰਗ ਮਿਲ ਕੇ ਕਾਂਸ਼ੀ ਨੂੰ ਗੰਗਾਪੁਰ ਪੂਰਬੀ ਨਹਾਉਣ ਚੱਲਿਆ, ਕਿਉਂ ਜੋ ਗ੍ਰਹਿਣ ਦਾ ਵੱਡਾ ਮੇਲਾ ਲੱਗਣਾ ਸੀ। ਕੱਢ ਕਸੀਰਾ ਸੌਂਪਿਆ ਰਵਿਦਾਸੈ ਗੰਗਾ ਦੀ ਭੇਟਾ। ਭਾਈ ਜੀ ਕਹਿੰਦੇ ਰਵਿਦਾਸ ਨੇ ਇੱਕ ਧੇਲਾ ਕੱਢ ਕੇ ਇੱਕ ਸੰਗੀ ਨੂੰ ਗੰਗਾ ਦੀ ਭੇਟਾ ਲਈ ਦਿੱਤਾ। ਲੱਗਾ ਪੁਰਬ ਅਭੀਚ ਦਾ, ਡਿੱਠਾ ਚਲਿਤ ਅਚਰਜ ਅਮੇਟਾ। ਉੱਥੇ ਅਭਿਜਿਤ ਨਛੱਤਰ ਦੀ ਪੂਰਬੀ ਲੱਗੀ ਸੀ। ਲੋਕਾਂ ਨੇ ਅਮਿਤ ਚਰਿੱਤਰ ਡਿੱਠਾ, ਭਾਵ ਜਿਸ ਦੀ ਕੋਈ ਮਿੱਤ ਨਾ ਪਾ ਸਕੇ। ਲਿਆ ਕਸੀਰਾ ਹੱਥ ਕੱਢ, ਸੂਤ ਇੱਕ ਜਿਉ ਤਾਣਾ ਪੇਟਾ। ਭਾਈ ਜੀ ਕਹਿੰਦੇ ਗੰਗਾ ਜੀ ਨੇ ਹੱਥ ਕੱਢ ਕੇ ਰਵਿਦਾਸ ਜੀ ਦਾ ਧੇਲਾ ਅੰਗੀਕਾਰ ਕੀਤਾ। ਜਿਸ ਤਰ੍ਹਾਂ ਸੂਤ ਇੱਕ ਹੈ ਤੇ ਤਾਣਾ ਪੇਟਾ ਦੋ ਨਾਮ ਹਨ। ਭਗਤ ਜਨਾ ਹਰ ਮਾਂ ਪਿਓ ਬੇਟਾ। ਭਾਈ ਜੀ ਕਹਿੰਦੇ ਨੇ ਭਗਤ ਜਨਾਂ ਦਾ ਹਰੀ ਹੀ ਮਾਂ ਪਿਓ ਅਤੇ ਪੁੱਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।